ਵੇ ਕੀ ਕੱਢੇਗਾ ਇਹਦੇ ਵਿੱਚੋਂ? ਤੈਨੂੰ ਤਾਂ ਤੜਕੇ ਤੜਕੇ ਆਖਦਾ ਜਿਉਂ ਆਥਣ ਤੱਕ ਨਹੀਂ ਧਰਦਾ ਇਹਨੂੰ, ਸਾਰਾ ਦਿਨ ਪਬਜੀ ਖੇਡਦਾ ਰਿਹਾ ਕਰ ਵੇ, ਕਿਸੇ ਦਿਨ ਜਮਾ ਅੱਖਾਂ ਦੀ ਰੋਸ਼ਨੀ ਗਵਾ ਕੇ ਬਹਿ ਜਾਏਗਾ, ਛੱਡ ਦਿਆ ਕਰ ਖਹਿੜਾ ਇਹਦਾ ਤੂੰ। ਨਹੀਂ, ਮੈਂ ਇਹਦੇ ਵਿੱਚੋਂ ਕੀ ਕੱਢਣਾ, ਮੈਂ ਤਾਂ ਨਵੀਆਂ ਤੇ ਤਾਜ਼ੀਆਂ ਤੇ ਪੁਰਾਣੀਆਂ ਖਬਰਾਂ ਪੜ੍ਹਦਾ ਰਹਿਣਾ, ਵਿੱਚੋਂ ਕੁਛ ਨਾ ਕੁਛ ਨੁਕਤੇ ਮਿਲਦੇ ਰਹਿੰਦੇ ਨੇ, ਫਿਰ ਵੋਟਾਂ 'ਚ ਕੰਮ ਆਉਣਗੇ, ਉਹੀ ਨੁਕਤੇ ਵਰਤਾਂਗੇ ਉਹਨਾਂ ਤੇ ਆਪਾਂ। ਵੇ ਉਹ ਤਾਂ ਜਦੋਂ ਵਰਤੇਗਾ ਵਰਤੇਗਾ ਤੂੰ, ਮੇਰੀ ਗੱਲ ਸੁਣ ਲੈ, ਬਾਹਲਾ ਇਹਦੇ ਵਿੱਚ ਧਿਆਨ ਚ ਨਾ ਦਿਆ ਕਰ, ਇਦੂੰ ਤਾਂ ਅਖਬਾਰ ਲਵਾ ਲਾ ਤੂੰ, ਉਹਦੇ ਵਿੱਚ ਸਾਰਾ ਕੁਛ ਆਉਂਦਾ, ਨਾਲੇ ਪੜ੍ਹਨ 'ਚ ਵਧੀਆ ਲੱਗਦਾ, ਨਾਲੇ ਕੋਈ ਉਹ ਨਹੀਂ ਹੈਗਾ ਉਹਦਾ, ਹਾਨੀਕਾਰਕ ਨਹੀਂ ਹੈਗਾ ਸਿਹਤ ਲਈ। ਨਹੀਂ, ਇਹ ਤਾਂ ਕਿਹੜਾ ਹਾਨੀਕਾਰਕ ਆ? ਮੇਰੀ ਗੱਲ ਸੁਣ, ਇਹਦੇ ਵਿੱਚ ਤਾਂ ਖਬਰ ਜਿਉਂ ਛਪੀ ਨੀ ਤੇ ਨਵੀਂ ਨਵੀਂ ਅਪਡੇਟ ਆਈ ਨੀ, ਵੀਡੀਓ ਵਾਇਰਲ ਮੂਹਰੇ ਆ ਜਾਂਦੀਆਂ ਨੇ। ਇਹਦੇ ਵਿੱਚ ਤਾਂ 100 ਚੀਜ਼ ਮਿਲਦੀ ਆ, ਉਹਦੇ ਬਰੀਕ ਬਰੀਕ ਅੱਖਰਾਂ 'ਚ ਮੈਨੂੰ ਕੀ ਦੀਂਹਦਾ ਹੈਗਾ, ਮੈਨੂੰ ਐਨਕਾਂ ਲਵਾਉਣੀਆਂ ਪੈਂਦੀਆਂ ਨੇ ਉਹਦੇ ਲਈ। ਵੇ ਜਿੰਨੇ ਨੈੱਟ ਤੇ ਪੈਸੇ ਫੂਕਦਾ, ਓਨਾ ਤਾਂ ਆਉਂਦੇ ਹੀ ਨਹੀਂ, 6 ਮਹੀਨਿਆਂ ਦੇ ਬਣਦੇ ਓਨੇ ਤਾਂ ਅਖਬਾਰਾਂ ਦੇ। ਤੂੰ ਛੱਡ ਦੇ ਖਹਿੜਾ ਇਹਦਾ।